ਹਾਂਜੀ, ਅੱਜ ਨਾ ਆਪਾਂ ਕਾਫੀ ਦਿਨਾਂ ਬਾਅਦ ਮੁਰਗੀਆਂ ਨੂੰ free range ਏਰੀਏ ਦੇ ਵਿੱਚ ਛੱਡਿਆ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ free range ਏਰੀਏ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਤੇ ਕਿਹੜੇ-ਕਿਹੜੇ ਦਰਖਤ ਹੋਣੇ ਚਾਹੀਦੇ ਨੇ, ਜਿਹਦੇ ਨਾਲ ਇਹਨਾਂ ਦੀ ਫੀਡ ਦਾ ਖਰਚਾ ਵੀ ਘੱਟ ਸਕੇ ਤੇ ਇਹਨਾਂ ਨੂੰ ਬਿਮਾਰੀਆਂ ਤੋਂ ਵੀ ਬਚਾਇਆ ਜਾ ਸਕੇ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ, free range ਏਰੀਏ ਦੀ ਜਿਹੜੀ ਹਰਿਆਲੀ ਆ ਉਹ ਚੈੱਕ ਕਰੋ ਤੇ ਮੁਰਗੀਆਂ ਦੇਖੋ ਕਿੰਨੀਆਂ ਖੁਸ਼ ਨੇ ਬਾਹਰ ਆ ਕੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਪਿੱਛੇ ਤੁਸੀਂ ਬੈਕ ਸਾਈਡ ਦੇਖ ਸਕਦੇ ਆ ਕਿੰਨੀ ਖੁੱਲੀ ਜਗ੍ਹਾ ਆ। ਤੇ ਹੁਣ ਆਪਾਂ ਗੱਲ ਕਰਦੇ ਆ ਕਿ ਕਿਹੜੇ-ਕਿਹੜੇ ਦਰਖਤ free range ਏਰੀਏ ਦੇ ਵਿੱਚ ਲਾਣੇ ਚਾਹੀਦੇ ਆ। ਪਹਿਲਾ ਜਿਹੜਾ ਦਰਖਤ ਆ, ਇਹ ਤੁਸੀਂ ਦੇਖ ਲਓ, ਇਹ ਹੈਗਾ ਆ ਨਿੰਮ ਦਾ ਦਰਖਤ, ਠੀਕ ਆ। ਤੇ ਨਿੰਮ ਦੇ ਦਰਖਤ ਦੇ ਕੀ ਫਾਇਦੇ ਹੁੰਦੇ ਨੇ ਲਗਭਗ ਸਾਰਿਆਂ ਨੂੰ ਪਤਾ ਆ। ਨਿੰਮ ਦੇ ਪੱਤੇ ਆ ਜਿਹੜੇ ਹੁਣ ਛੋਟੇ-ਛੋਟੇ ਨੀਚੇ ਗਿਰਦੇ ਰਹਿੰਦੇ ਨੇ ਤੇ ਇਹ ਬਰੀਕ ਹੁੰਦੇ ਰਹਿੰਦੇ ਨੇ, ਇਹਨਾਂ ਦਾ ਇੱਕ ਕਿਸਮ ਦਾ ਚੂਰਨ ਜਿਹਾ ਬਣਦਾ ਰਹਿੰਦਾ ਆ। ਉਹ ਚੂਰਨ ਜਿਹਾ ਬਣਦਾ ਰਹਿੰਦਾ ਤੇ ਜਦੋਂ ਮੁਰਗੀਆਂ ਨੂੰ ਜ਼ਰੂਰਤ ਹੁੰਦੀ ਆ, ਮੁਰਗੀਆਂ ਖਾਂਦੀਆਂ ਰਹਿੰਦੀਆਂ ਨੇ। ਇਸ ਤੋਂ ਬਿਨਾਂ ਜਿਹੜਾ ਇਹਨਾਂ ਨੂੰ ਫਲ ਲੱਗਦਾ ਆ, ਪੀਲੇ ਰੰਗ ਦਾ ਫਲ ਦੇਖਿਆ ਹੋਣਾ ਤੁਸੀਂ, ਜਦੋਂ ਨਿੰਮ ਨੂੰ ਲੱਗਦਾ ਆ ਉਹ ਝੜ ਕੇ ਥੱਲੇ ਡਿੱਗਦਾ ਆ ਤੇ ਉਹ ਖਾਣ ਨੂੰ ਮਿੱਠਾ ਹੁੰਦਾ ਆ। ਹਾਲਾਂਕਿ ਜਿਹੜੀ ਨਿੰਮ ਆ ਇਹ ਕੌੜੀ ਹੁੰਦੀ ਆ, ਪਰ ਜਿਹੜਾ ਇਹਦਾ ਫਲ ਆ ਉਹ ਮਿੱਠਾ ਹੁੰਦਾ ਆ, ਜਿਨ੍ਹਾਂ ਨੂੰ ਨਮੋਲੀਆਂ ਕਹਿ ਦਿੰਦੇ ਆ। ਸਾਡੇ ਇੱਥੇ ਏਰੀਏ ਦੇ ਵਿੱਚ ਉਹਨਾਂ ਨੂੰ ਨਮੋਲੀਆਂ ਕਹਿੰਦੇ ਨੇ। ਜਦੋਂ ਉਹ ਉੱਪਰੋਂ ਝੜਦੀਆਂ ਨੇ ਥੱਲੇ ਤੇ ਮੁਰਗੀਆਂ ਜਿਹੜੀਆਂ ਖਾਂਦੀਆਂ ਰਹਿੰਦੀਆਂ ਨੇ, ਜਿਹਦੇ ਨਾਲ ਮੁਰਗੀਆਂ ਨੂੰ ਜਿਹੜੀ ਬਿਮਾਰੀ ਆ ਉਹ ਘੱਟ ਲੱਗਦੀ ਆ। ਤੇ ਨਿੰਮ ਦੇ ਕੀ ਫਾਇਦੇ ਹੁੰਦੇ ਨੇ ਤੁਹਾਨੂੰ ਪਤਾ ਹੀ ਆ, ਕਿੰਨੀਆਂ ਦਵਾਈਆਂ ਦੇ ਵਿੱਚ ਨਿੰਮ ਦੇ ਪੱਤੇ ਵਰਤੇ ਜਾਂਦੇ ਨੇ। ਇੱਥੇ ਤੱਕ ਕਿ ਆਪਣੇ ਫੋੜੇ ਫਿਣਸੀਆਂ ਹੋਣ ਉਹਦੇ ਲਈ ਵੀ ਨਿੰਮ ਦੀ ਹੀ ਵਰਤੋਂ ਕੀਤੀ ਜਾਂਦੀ ਆ। ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹਦੇ ਲਈ ਨਿੰਮ ਦੀ ਵਰਤੋਂ ਹੀ ਕੀਤੀ ਜਾਂਦੀ ਹੈ। ਤੇ ਇਸ ਤੋਂ ਬਿਨਾਂ ਇਹ ਆਪਣੇ ਕੋਲੇ ਹੈਗੀ ਆ ਡਕੇਨ, ਜਿਹਨੂੰ ਡੇਕ ਵੀ ਕਹਿ ਦਿੰਦੇ ਨੇ, ਡਕੇਨ ਵੀ ਕਹਿ ਦਿੰਦੇ ਨੇ। ਤੇ ਇਹਦੇ ਵੀ ਪੱਤੇ ਮੁਰਗੀਆਂ ਜਿਹੜੀਆਂ ਖਾਂਦੀਆਂ ਰਹਿੰਦੀਆਂ ਨੇ। ਤੇ ਇਹ ਤੁਸੀਂ ਦੇਖ ਸਕਦੇ ਆ ਇਹਨੂੰ ਫਲ ਆ ਜਿਹੜਾ ਲੱਗਾ ਹੋਇਆ, ਜਿਹੜੇ ਇਹਦੇ ਫੁੱਲ ਵਗੈਰਾ ਝੜਦੇ ਨੇ ਉਹ ਮੁਰਗੀਆਂ ਖਾਂਦੀਆਂ ਰਹਿੰਦੀਆਂ ਨੇ। ਤੇ ਦੂਜੇ ਨੰਬਰ ਤੇ ਆਪਣੇ ਕੋਲੇ ਹੈਗਾ ਨਿੰਬੂ ਦਾ ਬੂਟਾ ਤੇ ਇਹ ਹੈਗਾ ਆ ਜੀ ਅੰਬ ਦਾ, ਤੇ ਨਾਲ ਹੀ ਇੱਕ ਹੋਰ ਆਪਣੇ ਕੋਲੇ ਨਿੰਮ ਦਾ ਬੂਟਾ ਜਿਹੜਾ ਦਰਖਤ ਆ ਉਹ ਹੈਗਾ ਆ। ਤੇ ਇਹ ਵਾਲਾ ਅੰਦਰਲੇ ਪਾਸੇ ਆ ਨਿੰਮ ਦਾ ਬੂਟਾ, ਉੱਥੇ ਵੀ ਮੁਰਗੀਆਂ ਆਪਣੀਆਂ ਰਹਿੰਦੀਆਂ ਨੇ। ਤੇ ਇਹ ਦਰਖਤ ਆ ਜਿਹੜੇ ਬਾਹਰਲੇ ਪਾਸੇ ਨੇ। ਇਹ ਦਰਖਤ ਹੈਗਾ ਆ ਆਪਣੇ ਕੋਲੇ, ਇਹਨੂੰ ਵੈਸੇ ਸਾਡੇ ਇੱਧਰ ਪੈਲਕਣ ਕਹਿੰਦੇ ਨੇ, ਬਾਕੀ ਮੈਨੂੰ ਪਤਾ ਨਹੀਂ ਇਸ ਦਰਖਤ ਦਾ ਕੀ ਨਾਮ ਆ, ਪਰ ਇਹਨੂੰ ਪੈਲਕਣ ਕਹਿੰਦੇ ਨੇ, ਠੀਕ ਆ। ਇਹ ਦੋ ਦਰਖਤ ਨੇ, ਇੱਕ ਇਹ ਆ, ਇਹਦਾ ਰੰਗ ਦੇਖੋ ਤੁਸੀਂ ਕਿੰਨਾ ਵਧੀਆ, ਇਹਦੇ ਪੱਤੇ ਬਹੁਤ ਜ਼ਿਆਦਾ, ਜਦੋਂ ਨਵੇਂ ਪੱਤੇ ਆਉਂਦੇ ਨੇ ਨਾ ਤਾਂ ਬਹੁਤ ਹੀ ਵਧੀਆ ਲੱਗਦੇ ਨੇ ਇਹ ਵਾਲੇ। ਤੇ ਤੁਸੀਂ ਦੇਖੋ ਕਿੰਨੇ ਵਧੀਆ ਪੱਤੇ ਲੱਗਦੇ ਨੇ ਇਹਦੇ। ਹੈਗੇ ਦੋਨੋਂ ਸੇਮ ਆ ਇਹੋ ਦਰਖਤ, ਪਰ ਇਹਦੇ ਪੱਤੇ ਥੋੜ੍ਹੇ ਜਿਹੇ ਪਹਿਲਾਂ ਨਿਕਲੇ ਆਏ ਆ ਤੇ ਇਹਦੇ ਮਗਰੋਂ ਨਿਕਲੇ ਕਾਰਨ ਇਹਨਾਂ ਦਾ ਰੰਗ ਤੁਸੀਂ ਦੇਖੋ ਕਿੰਨਾ ਸੋਹਣਾ ਆ। ਇਹ ਦਰਖਤ ਦਾ ਇਹ ਫਾਇਦਾ ਆ ਕਿ ਇਸ ਦਰਖਤ ਨੂੰ ਜਿਹੜੇ ਇਹਦੇ ਪੱਤੇ ਹੁੰਦੇ ਨੇ ਨਾ, ਉਹਨਾਂ ਵਿੱਚ ਚਿੱਟੇ ਰੰਗ ਦਾ ਇੱਕ ਪਦਾਰਥ ਨਿਕਲਦਾ ਆ, ਜਿਹਦੇ ਕਰਕੇ ਇੱਥੇ ਇਹਨਾਂ ਦਰਖਤਾਂ 'ਤੇ ਕਾਡੇ ਵਗੈਰਾ ਜਾਂ ਹੋਰ ਕੀੜੇ ਮਕੌੜੇ ਬਹੁਤ ਆਉਂਦੇ ਨੇ ਅਤੇ ਜਿਹੜੀਆਂ ਮੁਰਗੀਆਂ ਨੇ ਉਹ ਕੀੜੇ ਮਕੌੜੇ ਖਾ ਕੇ ਹੀ ਖੁਸ਼ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ, ਠੀਕ ਆ। ਇਸ ਲਈ ਆਪਣੇ ਕੋਲ ਇਹ ਜਿਹੜੇ ਦਰਖਤ ਆ ਉਹ ਹੈਗੇ ਨੇ ਅਤੇ ਇਹਨਾਂ ਦਰਖਤਾਂ ਦੇ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਆ। ਅਤੇ ਇੱਕ ਗੱਲ ਹੋਰ ਆ ਵੀ ਗਰਮੀਆਂ ਦੇ ਦਿਨਾਂ ਵਿੱਚ ਮੁਰਗੀਆਂ ਨੂੰ ਛਾਂ ਮਿਲ ਜਾਂਦੀ ਆ। ਮੁਰਗੀਆਂ ਸਾਰਾ ਦਿਨ ਛਾਵੇਂ ਬੈਠੀਆਂ ਰਹਿੰਦੀਆਂ ਨੇ, ਠੰਡੀ ਹਵਾ ਆ ਜਿਹੜੀ ਇੱਥੇ ਚੱਲਦੀ ਰਹਿੰਦੀ ਆ ਅਤੇ ਮੁਰਗੀਆਂ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ ਅਤੇ ਇਹੀ ਕਾਰਨ ਆ ਕਿ ਸਾਡੀਆਂ ਮੁਰਗੀਆਂ ਘੱਟ ਬਿਮਾਰ ਹੁੰਦੀਆਂ ਨੇ। ਇਸ ਤੋਂ ਬਿਨਾਂ ਕੀ ਆ ਸਾਡੇ ਫਾਰਮ 'ਤੇ free range ਏਰੀਏ ਦੇ ਵਿੱਚ ਆਪਣੇ ਕੋਲ ਇੱਕ ਤਾਂ ਜਗ੍ਹਾ ਬਹੁਤ ਆ ਅਤੇ ਦੂਜੀ ਗੱਲ ਇਹ ਵੀ ਆ ਕਿ ਇੱਕ ਸਾਈਡ ਰੂੜੀ ਦਾ ਢੇਰ ਹੈਗਾ ਜਿੱਥੇ ਮੁਰਗੀਆਂ ਚੁਗਦੀਆਂ ਰਹਿੰਦੀਆਂ ਨੇ। ਇਹਨਾਂ ਨੂੰ ਖਾਣ ਦੇ ਲਈ ਲਾਰਵਾ, ਕੀੜੇ ਮਕੌੜੇ, ਪ੍ਰੋਟੀਨ ਮਿਲਦੀ ਰਹਿੰਦੀ ਆ। ਤੁਹਾਨੂੰ ਪਤਾ ਹੈ ਕਿ ਮੁਰਗੀਆਂ ਨੂੰ ਜਿਹੜੀ ਪ੍ਰੋਟੀਨ ਆ ਉਹ ਕੀੜਿਆਂ ਤੋਂ ਮਿਲਦੀ ਆ। ਕੀੜਿਆਂ ਤੋਂ ਇਹਨਾਂ ਨੂੰ ਪ੍ਰੋਟੀਨ ਮਿਲਦੀ ਰਹਿੰਦੀ ਹੈ। ਜਿਹੜੇ ਕੀੜੇ ਇਸ ਰੂੜੀ ਦੇ ਢੇਰ ਉੱਤੇ ਪੈਦਾ ਹੁੰਦੇ ਨੇ, ਮੁਰਗੀਆਂ ਖਾਂਦੀਆਂ ਰਹਿੰਦੀਆਂ ਨੇ। ਖਾਸ ਕਰਕੇ ਜਦੋਂ ਬਾਰਿਸ਼ ਹੁੰਦੀ ਆ ਉਦੋਂ ਇਹਦੇ 'ਤੇ ਬਹੁਤ ਜ਼ਿਆਦਾ ਕੀੜੇ ਬਣਦੇ ਨੇ ਅਤੇ ਵੈਸੇ ਤਾਂ ਹਮੇਸ਼ਾ ਹੀ ਬਣਦੇ ਰਹਿੰਦੇ ਨੇ, ਪਰ ਉਦੋਂ ਬਹੁਤ ਜ਼ਿਆਦਾ ਮਾਤਰਾ ਵਿੱਚ ਬਣਦੇ ਨੇ। ਉੱਪਰ ਹੀ ਇਹਦੇ ਦਿਸਦੇ ਨੇ ਕਿ ਇੱਥੇ ਕੀੜੇ ਮਕੌੜੇ ਆ ਜਿਹੜੇ ਉਹ ਪਏ ਹੋਏ ਨੇ। ਅਤੇ ਇਸ ਤੋਂ ਬਿਨਾਂ ਆਪਣਾ ਜਿਹੜਾ ਇਹ ਫਾਰਮ ਆ ਕੱਚਾ ਆ, ਕੱਚੇ ਵਿੱਚ ਮੁਰਗੀਆਂ ਰਹਿ ਕੇ ਖੁਸ਼ ਹੁੰਦੀਆਂ ਨੇ, ਇਹ ਤਾਂ ਤੁਹਾਨੂੰ ਪਤਾ ਹੀ ਆ। ਅਤੇ ਦੂਜੀ ਗੱਲ ਇਹ ਆ ਕਿ ਇੱਥੋਂ ਇਹਨਾਂ ਨੂੰ ਹਰਾ ਚਾਰਾ ਵੀ ਮਿਲਦਾ ਰਹਿੰਦਾ। ਇਹ ਤੁਸੀਂ ਦੇਖ ਸਕਦੇ ਆ, ਹਰੇ ਚਾਰੇ ਦੇ ਵਿੱਚ ਘਾਹ ਹੋ ਗਿਆ, ਸਰ੍ਹੋਂ ਹੋ ਗਈ, ਹੋਰ ਪਤਾ ਨਹੀਂ ਕੀ ਕੀ ਇਹਨਾਂ ਨੂੰ ਖਾਣ ਦੇ ਲਈ ਜਿਹੜਾ ਮਿਲਦਾ ਰਹਿੰਦਾ। ਇੱਧਰ ਵੀ ਤੁਸੀਂ ਦੇਖ ਸਕਦੇ ਆ ਅਤੇ ਉੱਧਰ ਵੀ ਤੁਸੀਂ ਦੇਖ ਸਕਦੇ ਆ। ਇੱਧਰ ਆਪਾਂ ਸਬਜ਼ੀ ਲਾਈ ਹੋਈ ਆ, ਠੀਕ ਆ। ਸਬਜ਼ੀ ਕਈਆਂ ਦਾ ਕਹਿਣਾ ਆ ਕਿ ਸਬਜ਼ੀ ਜਿਹੜੀ ਆ ਇਹ ਖਰਾਬ ਕਰਦੀਆਂ ਨੇ, ਪਰ ਅਸਲ ਵਿੱਚ ਵੱਡੀ ਸਬਜ਼ੀ ਮੁਰਗੀਆਂ ਨਹੀਂ ਖਰਾਬ ਕਰਦੀਆਂ, ਛੋਟੀ ਸਬਜ਼ੀ ਖਰਾਬ ਕਰਦੀਆਂ ਨੇ। ਵੱਡੀ ਸਬਜ਼ੀ ਦਾ ਤਾਂ ਸਗੋਂ ਇਹ ਫਾਇਦਾ ਕਰਦੀਆਂ ਨੇ। ਇਹ ਤੁਸੀਂ ਦੇਖ ਲਓ, ਲਸਣ ਆਪਾਂ ਲਾਇਆ ਹੋਇਆ, ਲਸਣ ਦੇ ਵਿੱਚ ਇਹਨਾਂ ਨੇ ਜਮਾਂ ਵੀ ਜਿਹੜਾ ਘਾਹ ਆ ਉਹ ਨਹੀਂ ਛੱਡਿਆ ਹੈਗਾ, ਘਾਹ ਵਗੈਰਾ ਇਹ ਖਾਂਦੀਆਂ ਰਹਿੰਦੀਆਂ ਨੇ। ਅਤੇ ਇੱਧਰ ਆਪਾਂ ਲਾਇਆ ਹੋਇਆ ਪਿਆਜ਼, ਪਿਆਜ਼ ਦੇ ਵਿੱਚ ਵੀ ਮੁਰਗੀਆਂ ਜਿਹੜੀਆਂ ਘੁੰਮਦੀਆਂ ਨੇ ਅਤੇ ਤੁਸੀਂ ਦੇਖ ਸਕਦੇ ਆ ਵਿੱਚੋਂ ਘਾਹ ਵਗੈਰਾ ਜਿਹੜਾ ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਇਹਨਾਂ ਨੇ ਉਹੀ ਖਾਣਾ ਹੈ ਅਤੇ ਉਹ ਖਾ ਰਹੀਆਂ ਨੇ। ਅਤੇ ਬਾਕੀ ਇੱਧਰ ਆਪਾਂ ਮਿਰਚਾਂ ਲਾਈਆਂ ਹੋਈਆਂ ਨੇ ਅਤੇ ਇੱਧਰ ਵੀ ਮੁਰਗੀਆਂ ਜਿਹੜੀਆਂ ਘੁੰਮਦੀਆਂ ਨੇ। ਇਸ ਤੋਂ ਬਿਨਾਂ ਇੱਕ ਚੀਜ਼ ਹੋਰ ਆ ਜਿਹੜੀ ਮੈਂ ਤੁਹਾਨੂੰ ਕਾਫੀ ਜ਼ਿਆਦਾ ਵੀਡੀਓ ਦੇ ਵਿੱਚ ਵੀ ਪਹਿਲਾਂ ਦੱਸਿਆ ਸੀ ਵੀ ਇਹ ਕੰਮ ਜ਼ਰੂਰ ਕਰਿਆ ਕਰੋ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ ਤਾਂ, ਠੀਕ ਆ। ਅਤੇ ਇਹ ਆਪਣੇ ਕੋਲੇ ਨਾ, ਇਹ ਪਤਾ ਕੀ ਚੀਜ਼ ਆ? ਇਹ ਉਹੀ ਆ ਜਿਹੜਾ ਇਹਨਾਂ ਦੇ ਖੁੱਡੇ ਸਾਫ਼ ਕਰਕੇ ਮੈਂ ਇੱਥੇ ਇੱਕ ਜਗ੍ਹਾ ਢੇਰੀ ਲਾਉਂਦੀ ਰਹਿੰਦੀ ਆ। ਇਹਦੇ ਵਿੱਚ ਵੀ ਕੀੜੇ ਮਕੌੜੇ ਬਣਦੇ ਰਹਿੰਦੇ ਨੇ। ਜਿੱਦਾਂ ਜਿੱਦਾਂ ਇਹਦੇ ਵਿੱਚ ਸਲਾਬ ਰਹਿਣੀ ਆ, ਜਦੋਂ ਬਾਰਿਸ਼ ਹੋਈ ਇਹਦੇ ਵਿੱਚ ਕੀੜੇ ਮਕੌੜੇ ਆ ਜਿਹੜੇ ਬਣੀ ਜਾਣੇ ਆ ਤੇ ਮੁਰਗੀਆਂ ਨੇ ਖਾਈ ਜਾਣੇ ਆ। ਪਰ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ ਫੇਰ, ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਨਹੀਂ ਹੈਗੀ ਫਿਰ ਤੁਸੀਂ ਨਹੀਂ ਇੱਦਾਂ ਢੇਰੀ ਲਾ ਸਕਦੇ, ਕਿਉਂਕਿ ਫਿਰ ਤਾਂ ਇੱਕ ਕਿਸਮ ਦਾ ਬਿਮਾਰੀ ਦਾ ਘਰ ਹੋ ਗਿਆ ਨਾ, ਆਪਾਂ ਕੋਲੇ ਨਹੀਂ ਰੱਖ ਲਾ ਸਕਦੇ। ਸਾਡੇ ਤਾਂ ਚਲੋ ਘਰ ਤੋਂ ਦੂਰ ਆ, ਇਸ ਲਈ ਆਪਾਂ ਇੱਥੇ ਲਾਈ ਹੋਈ ਆ, ਠੀਕ ਆ। ਤੇ ਲਗਭਗ ਇੱਕ ਵਾਰ ਤੁਸੀਂ ਫੇਰ ਆ ਜਿਹੜੀ ਨਿਗਾਹ ਮਾਰ ਸਕਦੇ ਆ ਆਪਾਂ। ਬਹੁਤ ਵਧੀਆ ਆਪਣੇ ਕੋਲੇ ਜਗ੍ਹਾ ਆ ਤੇ ਆਪਣਾ ਇੱਕ ਡਰੀਮ ਵੀ ਆ ਵੀ ਜਿਹੜਾ ਫਾਰਮ ਆ ਇੱਥੇ ਵਧੀਆ ਤਰੀਕੇ ਦੇ ਨਾਲ ਬਣਾਉਣਾ ਆ। ਖੈਰ ਹਜੇ ਕੋਈ ਨਾ ਕੋਈ ਪ੍ਰੋਬਲਮ ਆਈ ਜਾ ਰਹੀ ਆ, ਸ਼ਾਇਦ ਟਾਈਮ ਲੱਗੂ ਬਣਾਉਣ ਦੇ ਵਿੱਚ, ਪਰ ਬਣਾਵਾਂਗੇ ਜ਼ਰੂਰ ਜੇ ਰੱਬ ਨੇ ਚਾਹਿਆ ਤਾਂ। ਤੇ ਬਾਕੀ ਬੈਕ ਸਾਈਡ ਵੀ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਆਪਣੇ ਕੋਲੇ ਹੈਗੀ ਆ। ਉਹ ਪਰੇ ਜਿੱਥੇ ਘਰ ਦਿਸਦਾ ਪਿਆ ਆ ਉਹਦੇ ਤੱਕ ਆਪਣੀ ਹੀ ਖੁੱਲ੍ਹੀ ਜਗ੍ਹਾ ਆ। ਉੱਥੇ ਨਾ ਪੱਠੇ ਬੀਜੇ ਹੋਏ ਨੇ, ਇੱਧਰ ਆਪਾਂ ਨਾ ਪੱਠੇ ਬੀਜੇ ਹੋਏ ਨੇ ਤੇ ਪਸ਼ੂਆਂ ਦਾ ਵੀ ਨਾਲ ਹੀ ਨਾਲ ਸਰ ਜਾਂਦਾ। ਇੱਧਰ ਆਪਾਂ ਛੱਲੀਆਂ ਬੀਜੀਆਂ ਹੋਈਆਂ ਨੇ ਤੇ ਮੁਰਗੀਆਂ ਜਿਹੜੀਆਂ ਇੱਥੇ ਤੱਕ ਚੁਗਣ ਆਉਂਦੀਆਂ ਰਹਿੰਦੀਆਂ ਨੇ। ਵੈਸੇ ਮੁਰਗੀਆਂ ਨੂੰ ਆਪਾਂ ਸਾਰਾ ਦਿਨ ਵੀ ਖੁੱਲ੍ਹਾ ਇੱਧਰ ਛੱਡ ਸਕਦੇ ਹਾਂ, ਪਰ ਆਲੇ ਦੁਆਲੇ ਤਾਂ ਕੰਧਾਂ ਹੈਗੀਆਂ ਆ, ਪਰ ਜਿਹੜੀ ਇੱਧਰਲੇ ਪਾਸੇ ਜਗ੍ਹਾ ਆ ਇੱਧਰੋਂ ਕੁੱਤਾ ਬਿੱਲੀ ਆਉਣ ਦਾ ਡਰ ਰਹਿੰਦਾ, ਜਿਹਦੇ ਕਰਕੇ ਆਪਾਂ ਮੁਰਗੀਆਂ ਨੂੰ ਨਹੀਂ ਛੱਡੀਦਾ ਹੈਗਾ। ਬਾਕੀ ਇਹ ਇੱਥੇ ਆਪਾਂ ਜਾਲ ਲਾਵਾਂਗੇ ਇੱਧਰਲੀ ਸਾਈਡ ਤੇ ਉੱਧਰ ਜਿਹੜਾ ਫਰੰਟ ਤੇ ਉੱਥੇ ਆਪਾਂ ਇਹਨਾਂ ਲਈ ਖੁੱਡੇ ਤਿਆਰ ਕਰਾਂਗੇ ਤੇ ਵਧੀਆ ਫਾਰਮ ਆ ਜਿਹੜਾ ਬਣਾਵਾਂਗੇ। ਤੇ ਇੱਥੇ ਇੱਕ ਦੋ ਦਰਖਤ ਆਪਾਂ ਹੋਰ ਲਾਉਣੇ ਨੇ, ਜੋ ਆਪਾਂ ਤੁਹਾਨੂੰ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ ਕਿ ਆਪਾਂ ਕਿਹੜੇ ਦਰਖਤ ਆ ਜਿਹੜੇ ਲਾਏ ਆ। ਤੇ ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਵਧੀਆ ਵਧੀਆ ਜ਼ਰੂਰ ਕਰ ਦਿਆ ਕਰੋ। ਧੰਨਵਾਦ।